ਗੁਰੂ ਜੀ ਆਇਆਂ ਸਾਹ ਵਾਹਿਗੁਰੂ ਜੀ ਫਤਿਹ ਅੱਜ ਚੌਥੇ ਪਾਸ਼ਾ ਸ਼ਿਵ ਰਾਮਦਾਸ ਜੀ ਦੇ ਗੁਰਦੱਤਾ ਗੱਦੀ ਬਖਸ਼ੀ ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਅੱਜ ਉਹ ਦਿਨ ਸੀ ਕਿ ਤੀਜੇ ਪਾਸ਼ਾ ਸ਼ਿਵ ਅਮਰਦਾਸ ਜੀ ਨੇ ਪਈ ਜੇਠਾ ਜੀ ਨੂੰ ਗੁਰਦੱਤਾ ਗੱਦੀ ਬਖਸ਼ੀ ਤੇ ਅੱਜੜੀ ਕਿ ਸੁੰਦਰ ਆਤਿਪਾ ਜੀ ਤੁਮ ਤੇ ਬਹੁਤ ਵਧੀਆ ਨਜ਼ਾਰਾ ਆਇਆ ਆਤਿਪਾ ਜੀ ਵੇਖਣ ਨੂੰ ਮਿਲਿਆ ਤੇ ਸੁੰਦਰ ਦਰਸ਼ਨੀ ਵੀ ਕਰਾਇਆ ਸੀ ਜਮਦਰ ਸਾਧੂ ਜੀ ਤੇ ਆਤਿਵਾਚੀ ਦੇਖੀ ਮ ਆਨੰਦ ਮਿਲ ਕੇ ਸੰਗਤ ਦਾ ਬੋਲ ਆਸੀ ਪੀਪੀ ਸੰਗਤ ਇਹ ਕਹਿਣਾ ਚਾਹੋਗੇ ਕਿ ਇਸ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਉਣਾ ਚਾਹੀਦੇ ਅਰਦਾਸਾਂ ਦੀ ਹਾਂਜੀ ਜੀ ਉਹ ਕੀ ਅਰਦਾਸਾਂ ਕਰਨੇ ਚਾਹੀਦੇ ਆ ਕਿ ਜੇ ਅਰਦਾਸ ਕਰਨਗੇ ਉਹ ਹਮੇਸ਼ਾ ਪੂਰੀ ਹੋਵੇ ਕਿ ਅੱਜ ਗੁਰਿਆਈ ਦਿਵਸ ਸੀ ਗੁਰੂ ਰਾਮਦਾਸ ਜੀ ਦਾ ਤੁਸੀਂ ਕਹਿੰਦੇ ਜੇ ਕੀ ਕਹਿਣਾ ਚਾਹੋਗੇ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਸੀਗਾ ਅੱਜ ਚੌਥੀ ਪਾਸ਼ਾਹੀ ਨੂੰ ਜਿਹੜੀ ਗੁਰਤਾ ਗੱਦੀ ਜਿਹੜੀ ਅੱਜ ਮਿਲੀ ਸੀਗੀ ਅੱਜ ਉਸ ਬੰਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਦਰਸ਼ਨ ਕਰ ਰਹੀਆਂ ਨੇ ਵੈਸੇ ਤੇ ਹਰ ਵੇਲੇ ਸੰਗਤਾਂ ਜਿਹੜੀਆਂ ਭਰਪੂਰ ਮਾਤਰਾ ਦੇ ਵਿੱਚ ਹੁੰਦੀਆਂ ਨੇ ਅੱਜ ਇੱਕ ਕਹਿ ਲੋ ਕਿ ਇੱਕ ਸਪੈਸ਼ਲ ਦੇਣਿਆ ਜਦੋਂ ਚੌਥੀ ਪਾਤਸ਼ਾਹੀ ਨੂੰ ਜਿਹੜੇ ਚੌਥੇ ਗੁਰੂ ਨਾਨਕ ਨੂੰ ਜਦੋਂ ਜਿਹੜੀ ਗੱਦੀ ਮਿਲੀ ਸੀਗੀ ਤੇ ਅੱਜ ਬਹੁਤ ਵਧੀਆ ਸੁੰਦਰ ਆਤਿਸ਼ਬਾਜ਼ੀ ਹੋਈ ਏ ਤੇ ਸੰਗਤਾਂ ਜਿਹੜੀਆਂ ਨੇ ਉਹ ਸੀਜ਼ ਦਾ ਲਾਹਾ ਲੈਣ ਡੀਆਂ ਨੇ ਕੋਈ ਵੇਖੋ ਕਿ ਕੋਈ ਕਿਸੇ ਸਾਈਡ ਤੇ ਬਹਿ ਕੇ ਕੋਈ ਬਾਣੀ ਪੜਨ ਡਿਆ ਹੈ ਕੋਈ ਕੀਰਤਨ ਸਰਵਣ ਕਰਨ ਡਿਆ ਤੇ ਜਿਹੜੇ ਆਪਣੇ ਜਿਹੜੇ ਪਾਪ ਆ ਉਹ ਧੋਤੇ ਜਾਣ ਡੇ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਲੋਕ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ ਜੇ ਕੇ ਆ ਕੇ ਔਰ ਸੰਗਤਾਂ ਮਤਲਬ ਬਹੁਤ ਖੁਸ਼ ਆ ਅੱਜ ਦੇ ਦਿਨ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਕ ਪਵਿੱਤਰ ਦਿਹਾੜਾ ਹੈ ਜੀ ਜਦੋਂ ਚੌਥੀ ਪਾਤਸ਼ਾਹੇ ਨੂੰ ਗੁਰਤਾ ਗੱਦੀ ਮਿਲੀ ਸੀ ਜੀ ਹੰਜੀ ਅਨੰਦਰਿੰਦਰ ਪਾਲ ਸਿੰਘ ਜੀ ਅੱਜ ਦੇ ਦਿਨ ਨੂੰ ਆਮ ਦਾ ਜੀ ਹਾਂਜੀ ਆਈਟੀ ਵਰਸਟੀਟੀ ਚੇਰਬਾਤ ਸਾਹਿਬਾਇ ਜੀ ਕੀ ਕਹਿਣਾ ਚਾਹੋਗੇ ਆਤਿਸ਼ਵਾਦੀ ਦੇਖੀ ਹੈ ਅੱਜ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕੁਰਤਾ ਗਦੀ ਸੋਮਕੀ ਅਸੀਂ ਬੜੇ ਵੱਡ ਭਾਗੇ ਆ ਜਿਹੜੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸ੍ਰੀ ਅਮਰਤ ਸਰ ਸਾਹਿਬ ਵਿੱਚ ਰਹਿੰਦੇ ਆ ਅੱਜ ਆਏ ਦਰਸ਼ਨ ਕਰਨ ਬਹੁਤ ਸੰਤਾਂ ਦੂਰ ਦੂਰੋਂ ਚੱਲ ਕੇ ਇੱਥੇ ਆਈਆਂ ਨੇ ਅੱਜ ਦਰਸ਼ਨ ਕੀਤੇ ਬਹੁਤ ਆਨੰਦ ਆਇਆ ਬਹੁਤ ਸੋਨਾ ਅੱਜ ਦੀਪਮਾਲਾ ਕੀਤੀ ਗਈ ਤੇ ਸਾਰੀਆਂ ਸੰਤਾਂ ਨੂੰ ਇਹ ਦਾਸ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਅੱਜ ਦੇ ਦਿਹਾੜੇ ਦੀ ਤੇ ਗੁਰੂ ਰਾਮਦਾਸ ਜੀ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰਖਣ ਤੇ ਆਪਣੇ ਚਰਨਾਂ ਜੋ ਵੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪੱਤੇ